ਸਭ ਤੋਂ ਪਹਿਲਾਂ ਸਾਰੇ ਜਿਹੜੇ ਇੱਥੇ ਭੈਣਾਂ ਵੀਰ ਨੇ, ਗੱਜ ਕੇ ਫਤਿਹ ਦੀ ਸਾਂਝ ਪਾਉਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਅਕਸਰ ਇਹ ਗੱਲ ਸੋਚਦਾ ਹੁੰਨਾ ਕਿ ਜਦੋਂ ਅਸੀਂ ਆਪਣੀਆਂ ਜੜ੍ਹਾਂ ਤੋਂ ਦੂਰ ਚਲੇ ਜਾਂਦੇ ਹਾਂ, ਵਕਤੀ ਤੌਰ ਦੇ ਉੱਤੇ ਲੋੜ ਦੇ ਮੁਤਾਬਕ ਜਾਂ ਕਿਸੇ ਵੀ ਕਾਰਨਾਂ ਦੇ ਕਰਕੇ, ਸਾਨੂੰ ਆਪਣੇ ਪਿੰਡ ਦੀ, ਨਗਰ ਦੀ, ਖੇੜੇ ਦੀ, ਬੋਲੀ ਦੀ, ਧਰਮ ਦੀ, ਖੇਤਾਂ ਦੀ, ਪਹੀਆਂ ਦੀ, ਡੰਡੀਆਂ ਦੀ, ਖੂਹਾਂ ਦੀ, ਸੱਥਾਂ ਦੀ ਯਾਦ ਵੱਧ ਆਉਂਦੀ ਆ। ਇੱਥੇ ਜਦੋਂ ਅਸੀਂ ਰਹਿੰਦੇ ਆ, ਉਦੋਂ ਸਾਨੂੰ ਓਨਾ ਨਹੀਂ ਚੰਗਾ ਲੱਗਦਾ, ਕਿਉਂਕਿ ਅਸੀਂ ਹਰ ਰੋਜ਼ ਜਿਹੜੀ ਚੀਜ਼ ਨੂੰ ਮਿਲਦੇ ਹੁੰਨੇ ਆ। ਅਸੀਂ ਪਿਛਲੇ ਦਿਨੀ ਗਏ ਸੀਗੇ ਜੀ ਲਾਹੌਰ ਦੇ ਵਿੱਚ, ਸਤਿਕਾਰਯੋਗ ਚੀਮਾ ਸਾਹਿਬ ਨੂੰ ਪਤਾ। ਲਾਹੌਰ ਦੇ ਵਿੱਚ ਜਦੋਂ ਅਸੀਂ ਗਏ ਤੇ ਨਨਕਾਣਾ ਸਾਹਿਬ ਪਹੁੰਚੇ, ਤੇ ਨਨਕਾਣਾ ਸਾਹਿਬ ਜਾ ਕੇ ਪਹਿਲੀ ਵਾਰ ਕਿਸੇ ਗੁਰੂ ਘਰ ਦੇ ਵਿੱਚ ਜਾ ਕੇ ਮੇਰੀਆਂ ਅੱਖਾਂ ਡੁੱਲੀਆਂ। ਬਾਕੀ ਵੀ ਸੰਗਤ ਦੀਆਂ ਡੁੱਲਦੀਆਂ, ਪਰ ਜਦੋਂ ਅਸੀਂ ਉੱਥੇ ਗਏ ਤੇ ਮੇਰੀਆਂ ਅੱਖਾਂ ਦੇ ਵਿੱਚੋਂ ਪਰਲ ਪਰਲ ਅਥਰੂ ਵਗੇ। ਅਸੀਂ ਸਾਰੇ ਜਜ਼ਬਾਤੀ ਲੋਕ ਹਾਂ। ਸਾਡੇ ਬਾਬੇ ਨਾਨਕ ਦੀ ਜਨਮ ਭੋਏ ਉੱਥੇ, ਗੁਰੂ ਨਾਨਕ ਸਾਹਿਬ ਜੀ ਦੀ ਉਹ ਗਲੀਆਂ ਦੇ ਵਿੱਚ ਖੇਡਦੇ ਰਹੇ ਹੋਣਗੇ ਉੱਥੇ। ਉੱਥੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਉਹਨਾਂ ਨੇ ਸੰਵਾਦ ਰਚਾਇਆ ਹੋਣਾ, ਤੇ ਤਾਂ ਕਰਕੇ ਸਾਡਾ ਮਨ ਆ ਜਿਹੜਾ ਉਹ ਭਾਵੁਕ ਹੋ ਗਿਆ। ਤੇ ਹਰ ਮਨੁੱਖ ਆ ਜਿਹੜਾ ਉਹ ਬਿਸਕੁਟ ਵਾਂਗੂ ਭੁਰਦਾ ਵੀ ਆ, ਤੇ ਉਹ ਬੰਦਾ ਜਿਹੜਾ ਮਸੋਸਿਆ ਵੀ ਜਾਂਦਾ ਕਈ ਵਾਰ, ਕਈ ਵਾਰੀ ਉਹ ਲਿਫ ਵੀ ਜਾਂਦਾ, ਕਈ ਵਾਰੀ ਕਿਵੇਂ ਹੁੰਦਾ ਮਨ ਦੀ ਅਵਸਥਾ ਹੁੰਦੀ। ਪਰ ਮੈਂ ਇਹ ਸੋਚਦਾ ਹੁੰਨਾ ਵੀ ਗੁਰੂ ਸਾਹਿਬ ਦਾ ਸੰਬੰਧ ਤਾਂ ਸੁਲਤਾਨਪੁਰ ਲੋਧੀ ਨਾਲ ਵੀ ਆ, ਪਰ ਉੱਥੇ ਜਾ ਕੇ ਸਾਡੀਆਂ ਅੱਖਾਂ ਡੁੱਲਦੀਆਂ ਕਿਉਂ ਨਹੀਂ? ਅਸੀਂ ਦਰਬਾਰ ਸਾਹਿਬ ਵੀ ਜਾਂਦੇ ਆ, ਉੱਥੇ ਸਾਡੀਆਂ ਅੱਖਾਂ ਡੁੱਲਦੀਆਂ ਕਿਉਂ ਨਹੀਂ? ਕਿਉਂਕਿ ਉੱਥੇ ਜਾਣਾ ਆਸਾਨ ਆ। ਭਾਵੇਂ ਹੁਣ ਤੋਂ ਪੰਜ ਮਿੰਟ ਬਾਅਦ ਮੈਂ ਤੈਅ ਕਰ ਲਾਂ ਕਿ ਮੈਂ ਸੁਲਤਾਨਪੁਰ ਲੋਧੀ ਜਾਣਾ, ਮੈਂ ਦਰਬਾਰ ਸਾਹਿਬ ਜਾਣਾ, ਮੈਂ ਕਿਸੇ ਹੋਰ ਗੁਰੂ ਘਰ ਜਾਣਾ। ਜਿਹੜੀ ਥਾਂ ਦੇ ਉੱਤੇ ਜਾਣਾ ਔਖਾ ਹੋਵੇ, ਉਸ ਥਾਂ ਦੇ ਉੱਤੇ ਸਾਡਾ ਮਨ ਵੈਰਾਗਮਈ ਵੱਧ ਹੁੰਦਾ, ਮੈਨੂੰ ਇਹ ਨਿੱਜੀ ਤੌਰ ਤੇ ਲੱਗਦਾ। ਉਸ ਤੋਂ ਅਗਲੀ ਗੱਲ ਇਹ ਕਿ ਪੰਜਾਬੀ ਦੇ ਬਾਰੇ ਫਿਕਰ ਕਰਨਾ, ਪੰਜਾਬ ਦੀ ਗੱਲ ਕਰਨੀ, ਪੰਜਾਬੀਅਤ ਦੀ ਗੱਲ ਕਰਨੀ, ਤੁਹਾਡੇ ਸਾਰਿਆਂ ਦੇ ਜਿਹੜੇ ਐਨ ਆਰ ਆਈ ਭੈਣਾਂ ਵੀਰ ਆ, ਉਹਨਾਂ ਦੇ ਹਿੱਸੇ ਦੇ ਵਿੱਚ ਸਾਡੇ ਨਾਲੋਂ ਵੱਧ ਆਈ ਆ। ਜਦੋਂ ਅਸੀਂ ਟੋਰਾਂਟੋ ਦੇ ਏਅਰਪੋਰਟ ਦੇ ਉੱਤੇ ਜੀ ਆਇਆਂ ਨੂੰ ਲਿਖਿਆ ਵੇਹਨੇ ਆ, ਸਾਡੇ ਮਨ ਨੂੰ ਇੱਕ ਅਵੱਲਾ ਜਿਹਾ ਖੁਸ਼ੀ ਦਾ ਖੇੜਾ ਚੜ੍ਹਦਾ। ਜਦੋਂ ਅਸੀਂ ਇੱਥੇ ਜਾ ਕੇ ਦੇਖਦੇ ਸਾਊਥ ਹਾਲ ਦੇ ਵਿੱਚ ਥਾਂ ਥਾਂ ਤੇ ਲਿਖਿਆ, ਸਾਡੇ ਮਨ ਨੂੰ ਅਵੱਲਾ ਜਿਹਾ ਖੁਸ਼ੀ ਦਾ ਖੇੜਾ ਚੜ੍ਹਦਾ, ਕਿਉਂਕਿ ਇੱਥੇ ਤਾਂ ਅੱਜ ਦੇ ਹਾਲਾਤ ਇਹ ਬਣੇ ਪਏ, ਮੈਂ ਕਿਸੇ ਜ਼ੁਬਾਨ ਦੇ ਖਿਲਾਫ ਨਹੀਂ ਹੈਗਾ, ਅੱਜ ਗੋਲ ਗੱਪਿਆਂ ਵਾਲੀ ਰੇਹੜੀ ਦੇ ਉੱਤੇ ਵੀ ਪੰਜਾਬੀ ਹੈ ਨਹੀਂ, ਅੱਜ ਪੈਂਚਰ ਲਾਉਣ ਵਾਲੀ ਰੇਹੜੀ ਦੇ ਉੱਤੇ ਵੀ ਪੰਜਾਬੀ ਹੈ ਨਹੀਂ। ਅੱਜ ਪੰਜਾਬੀ ਆ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਮਨਫੀ ਕਰ ਦਿੱਤੀ ਆ। ਤੇ ਮੈਂ ਇੱਕ ਵਾਰੀ ਨਾ ਆਪਦੇ ਇੱਕ ਦੋਸਤ ਦੇ ਘਰ ਦੇ ਵਿੱਚ ਗਿਆ ਸੀ, ਮੈਨੂੰ ਕਹਿੰਦਾ ਵੀ ਆਇਓ ਕਦੇ ਚਾਹ ਦਾ ਪਿਆਲਾ ਸਾਂਝਾ ਕਰਾਂਗੇ। ਮੈਂ ਗਿਆ ਜੀ ਦੁਪਹਿਰ ਦੇ ਵੇਲੇ, ਉਹਨਾਂ ਨੇ ਡਰਾਇੰਗ ਰੂਮ ਦੇ ਵਿੱਚ ਚਾਹ ਦਾ ਪਿਆਲਾ ਸਾਂਝਾ ਕਰ ਲਿਆ, ਤੇ ਇੰਨੇ ਚਿਰ ਨੂੰ ਨਾਲ ਦੇ ਕਮਰੇ ਦੇ ਵਿੱਚੋਂ ਉਹਨਾਂ ਦੇ ਨਿਆਣੇ ਦੇ ਰੋਣ ਦੀ ਆਵਾਜ਼ ਆਈ। ਉਹਨੇ ਇੱਕਦਮ ਚੰਘਿਆੜਾਂ ਮਾਰੀਆਂ। ਮੈਂ ਕਿਹਾ ਵੀ ਕੀ ਗੱਲ ਹੋ ਗਈ? ਪਰ ਇੰਨੇ ਚਿਰ ਨੂੰ ਉੱਚੀ ਆਵਾਜ਼ ਆਈ ਮੇਰੇ ਦੋਸਤ ਦੀ ਘਰਵਾਲੀ ਦੀ, ਉਸ ਬੱਚੇ ਦੀ ਮਾਂ ਦੀ। ਉਹ ਕਹਿੰਦੀ, ਅਗਰ ਆਜ ਕੇ ਬਾਅਦ ਆਪਨੇ ਇੱਕ ਵੀ ਵਰਡ ਪੰਜਾਬੀ ਮੇਂ ਬੋਲਾ ਤਾਂ ਮੈਂ ਆਪਕੇ ਥੱਪੜ ਲਗਾਉਂਗੀ।
ਅਗਰ ਆਪਨੇ ਇੱਕ ਵੀ ਵਰਡ ਪੰਜਾਬੀ ਮੈਂ ਬੋਲਾ ਤਾਂ ਮੈਂ ਆਪਕੋ ਖੇਲਨੇ ਨਹੀਂ ਦੂੰਗੀ। ਤੇ ਮੈਨੂੰ ਉਸ ਦਿਨ ਇਹ ਲੱਗਿਆ ਸੀ ਕਿ ਇੱਕ ਮਾਂ ਆਪਦੇ ਪੁੱਤ ਨੂੰ ਦੂਜੀ ਮਾਂ ਨਾਲੋਂ ਤੋੜ ਰਹੀ ਆ, ਤੇ ਇਹ ਸਾਡੇ ਅੱਜ ਪੰਜਾਬ ਦੇ ਵਿੱਚ ਹਾਲਾਤ ਆ। ਮੈਂ ਧੰਨਵਾਦੀ ਹਾਂ ਸਰਦਾਰ ਇੰਦਰਦੀਪ ਸਿੰਘ ਚੀਮਾ ਸਾਹਿਬ ਦੇ, ਅਸੀਂ ਅਜੈਬ ਸਿੰਘ ਚੱਠਾ ਸਾਹਿਬ ਦੇ ਧੰਨਵਾਦੀ ਹਾਂ, ਥਿਆੜਾ ਸਾਹਿਬ ਦੇ ਧੰਨਵਾਦੀ ਹਾਂ, ਇਹਨਾਂ ਦੇ ਛੋਟੇ ਭਰਾ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਜੰਗਲ ਦੇ ਵਿੱਚ ਮੰਗਲ ਲਾਇਆ। ਮੈਂ ਵੈਸੇ ਇੱਕ ਗੱਲ ਹੋਰ ਦੱਸਦਾ, ਮੈਂ ਇਹਨਾਂ ਤੋਂ ਵੈਸੇ ਵੀ ਬਹੁਤ ਪ੍ਰਭਾਵਿਤ ਆ। ਮੈਨੂੰ ਇ- ਇਉਂ ਲੱਗਦਾ ਹੁੰਦਾ ਵੀ ਚਲੋ ਵਪਾਰ ਬਹੁਤ ਲੋਕ ਕਰਦੇ, ਬਿਜ਼ਨਸਮੈਨ ਬਹੁਤ ਵੱਡੇ ਵੱਡੇ ਹੁੰਦੇ ਆ, ਪਰ ਜਿਹੜੇ ਬੰਦੇ ਦੇ ਵਿੱਚ ਸਾਹਿਤਕ ਮੱਸ ਹੋਵੇ, ਜਿਹੜੇ ਬੰਦੇ ਨੂੰ ਸਮਾਜਿਕ ਗਤੀਵਿਧੀਆਂ ਦੇ ਵਿੱਚ ਵਿਚਰਨ ਦਾ ਚੱਜ ਹੋਵੇ ਜਾਂ ਵਿਚਰਨ ਦੀ ਮੱਸ ਹੋਵੇ, ਉਹ ਮੈਨੂੰ ਚਿੱਤ ਕਰਦਾ ਵੀ ਮੈਂ ਉਹਨੂੰ ਆਨੀ ਬਾਨੀ ਜੇ ਜੱਫੀ ਪਾਈ ਰੱਖਾਂ। ਤੇ ਇਹ ਮੇਰੇ ਵਰਗੇ ਛੋਟਿਆਂ ਨੂੰ ਬਹੁਤ ਘੁੱਟ ਕੇ ਜੱਫੀ ਪਾਉਂਦੇ ਆ। ਤੇ ਆਹ ਊੜੇ ਆੜੇ ਦੀ ਸਾਂਝ ਆ ਜਿਹੜੀ ਇਹਨਾਂ ਨੇ ਇੱਥੇ ਲੋਕਾਂ ਨੂੰ ਦਿਖਾਉਣ ਦੇ ਲਈ ਕਿ ਇਹ ਕਿਆ ਹੋਤਾ ਹੈ। ਇੱਥੇ ਆ ਕੇ ਤਾਂ ਸ਼ਾਇਦ ਕਈ ਇਹ ਵੀ ਗੱਲ ਕਹਿੰਦੇ ਹੁਣ ਚੀਮਾ ਸਾਹਿਬ, ਇਹ ਈੜੀ ਕਿਆ ਹੋਤੀ ਹੈ, ਇਹ ਆੜਾ ਕਿਆ ਹੋਤਾ ਹੈ। ਪਰ ਤੁਸੀਂ ਆਪਦੇ ਇਸ ਥਾਂ ਦੇ ਉੱਤੇ ਈਸਟਵੁੱਡ ਦੇ ਵਿੱਚ, ਵਿਲੇਜ ਦੇ ਵਿੱਚ ਇਹ ਪੰਜਾਬੀ ਦੇ ਨਾਲ ਜੋੜਨ ਦੀਆਂ ਜੁਗਤਾਂ ਵੀ ਦੱਸਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਨੈਤਿਕਤਾ ਦੀ ਗੱਲ ਕੀਤੀ, ਨੈਤਿਕਤਾ ਵਾਲੀ ਕਿਤਾਬ ਆ ਜਿਹੜੀ ਉਹ ਹੁਣੇ ਹੁਣੇ ਇੱਕ ਭੇਟ ਵੀ ਕੀਤੀ ਆ ਚੱਠਾ ਸਾਹਿਬ ਨੇ। ਪਰ ਗੱਲ ਅਸਲ ਦੇ ਵਿੱਚ ਇਹ ਆ ਵੀ ਸਾਨੂੰ ਨਾ ਇੱਥੇ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਹੀ ਨਿਆਣੇ ਚਾਹੀਦੇ ਜੀ ਕਿ ਨੱਬੇ ਫੀਸਦੀ ਅੰਕ ਲਵੇ, ਇਹ ਨੜਿਨਵੇਂ ਫੀਸਦੀ ਅੰਕ ਲਵੇ, ਨੜਿਨਵੇਂ ਪੁਆਇੰਟ ਨੌ ਫੀਸਦੀ ਅੰਕ ਲਵੇ, ਪਰ ਅਸੀਂ ਉਹਨੂੰ ਚੰਗਾ ਮਨੁੱਖ ਬਣਨ ਦੇ ਲਈ ਕਦੇ ਗਿਆਨ ਨਹੀਂ ਦਿੰਦੇ। ਤੁਸੀਂ ਘਰਾਂ ਦੇ ਵਿੱਚ ਵੀ ਦੇਖ ਲਓ, ਬੱਚਾ ਕੀ ਬਣੂਗਾ? ਬੱਚਾ ਜੀ ਮੈਂ ਚਾਹੁੰਦਾ ਇੰਜੀਨੀਅਰ ਬਣੇ, ਬੱਚਾ ਵੱਡਾ ਡਾਕਟਰ ਬਣੇ, ਬੱਚਾ ਪਾਇਲਟ ਬਣੇ, ਬੱਚਾ ਆਹ ਚੀਜ਼ ਬਣੇ, ਬੱਚਾ ਬਹੁਤ ਵੱਡਾ ਬਿਜ਼ਨਸਮੈਨ ਬਣੇ। ਪਰ ਕਦੇ ਵੀ ਕਿਸੇ ਨੇ ਗੱਲ ਕਹੀ ਕਿ ਮੇਰਾ ਬੱਚਾ, ਮੇਰੀ ਧੀ, ਮੇਰਾ ਪੁੱਤ ਚੰਗਾ ਮਨੁੱਖ ਬਣੇ, ਚੰਗਾ ਨਾਗਰਿਕ ਬਣੇ? ਜਦੋਂ ਸਾਡੇ ਅੰਦਰੋਂ ਇਹ ਤੱਤ ਹੀ ਮੁੱਕ ਗਿਆ ਤੇ ਫਿਰ ਅਸੀਂ ਕੀ ਕਰਾਂਗੇ? ਨੈਤਿਕਤਾ ਦੀ ਜਦੋਂ ਗੱਲ ਕਰਦੇ ਹਾਂ, ਨੈਤਿਕਤਾ ਤਾਂ ਇਹ ਵੀ ਗੱਲ ਕਹਿੰਦੀ ਆ ਕਿ ਜੇਕਰ ਅਸੀਂ ਖਾਲਸ ਹਾਂ ਤੇ ਜੇਕਰ ਅਸੀਂ ਸਿੱਖ ਹਾਂ ਤਾਂ ਖਾਲਸ ਨੂੰ ਛੱਡੀਏ ਨਾ। ਆਹ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਆਹ ਜਿਹੜੇ ਦਿਨ ਚੱਲ ਰਹੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਦੇ ਦਿਨ ਚੱਲ ਰਹੇ ਆ, ਤੇ ਜੇਕਰ ਆਪਾਂ ਇਸ ਵਕਤ ਦੇ ਵਿੱਚ ਵੀ ਢੋਲ ਵੱਜਦੇ ਆ, ਜੇਕਰ ਇਸ ਵਕਤ ਦੇ ਵਿੱਚ ਵੀ ਲੁੱਡੀਆਂ ਪੈਂਦੀਆਂ, ਜੇ ਇਹਨਾਂ ਦਿਨਾਂ ਦੇ ਵਿੱਚ ਵੀ ਡੀਜੇ ਵੱਜਦੇ ਆ, ਜੇ ਇਹਨਾਂ ਦਿਨਾਂ ਦੇ ਵਿੱਚ ਵੀ ਦਾਰੂ ਪੀ ਕੇ ਬੜਕਾਂ ਵੱਜਦੀਆਂ, ਤੇ ਫਿਰ ਤਾਂ ਨੈਤਿਕਤਾ ਕਿਸੇ ਦੇ ਵਿੱਚ ਵੀ ਨਹੀਂ ਆ। ਫਿਰ ਤਾਂ ਅਸੀਂ ਗੁਰੂ ਦੇ ਖਾਲਸੇ ਖਾਲਸ ਹੈ ਹੀ ਨਹੀਂ ਤੇ ਗੁਰੂ ਵਾਲੇ ਅਖਵਾਉਣ ਦੇ ਲਾਇਕ ਵੀ ਨਹੀਂ ਆ। ਮੈਨੂੰ ਇਹ ਲੱਗਦਾ ਮੇਰੇ ਵਿੱਚ ਬਹੁਤ ਸਾਰੀਆਂ ਕਮੀਆਂ, ਮੈਂ ਸੱਚੀ ਮੁੱਚੀ ਬਹੁਤ ਕਮੀਆਂ ਦਾ ਭੰਡਾਰ ਆ, ਮੇਰੇ ਵਿੱਚ ਕੋਈ ਗੁਣ ਨਹੀਂਗਾ। ਪਰ ਸਾਡੇ ਪੰਜਾਬੀਆਂ ਦੇ ਵਿੱਚ ਇਹ ਨੈਤਿਕ ਗੁਣ ਹੀ ਹੈ ਨਹੀਂ ਕਿ ਮੇਰੇ ਵਿੱਚ ਕਮੀ ਆ। ਪੰਜਾਬੀ ਵਿਦਵਾਨ ਸਨ, ਪੰਜਾਬੀ ਵਿਦਵਾਨ ਹਨ, ਵਿਦਵਾਨ ਦੇ ਵਿੱਚ ਵਿਦਵਾਨ ਵੱਜਦਾ ਹੈ ਤੇ ਦੋਵਾਂ ਦੇ ਰੋਬੜੇ ਪੈ ਜਾਂਦੇ ਹਨ। ਮੈਂ ਅਕਸਰ ਇਹ ਗੱਲ ਸੋਚਦਾ ਹੁੰਦਾ ਕਿ ਸਾਨੂੰ ਸਿੱਖਣ ਦੀ, ਜਾਣਨ ਦੀ ਮੱਸ ਖਤਮ ਹੋ ਗਈ ਆ। ਜਿੰਨੀ ਦੇਰ ਤੱਕ ਮੈਂ ਇਹ ਨਹੀਂ ਗੱਲ ਕਹਿਣਾ ਕਿ ਮੈਨੂੰ ਗਿਆਨ ਦੀ ਘਾਟ ਹੈ, ਓਨੀ ਦੇਰ ਤੱਕ ਮੈਂ ਅੱਗੇ ਪੈਰ ਨਹੀਂ ਪੱਟ ਸਕੂੰਗਾ। ਇੱਕ ਗੱਲ ਮੈਂ ਹੋਰ ਦੱਸਦਾ ਵੀ ਅਸੀਂ ਗਏ ਸੀਗੇ ਜੀ ਨਿਊਜ਼ੀਲੈਂਡ ਦੇ ਵੱਲ। ਸਾਨੂੰ ਸਾਡੇ ਦੋਸਤਾਂ ਨੇ ਦੱਸਿਆ ਜੀ ਕਿ ਆਹ ਜਿਹੜੇ ਬੱਚੇ ਆ, ਅਸੀਂ ਗਏ ਸੀ ਖੇਤਾਂ ਵੱਲ, ਟਰੰਗਾ ਵੱਲ ਗਏ ਸੀ ਮੇਰਾ ਖਿਆਲ, ਖੇਤਾਂ ਦੇ ਵੱਲ ਅਸੀਂ ਗਏ ਤੇ ਉੱਥੇ ਤਖਤਪੋਸ਼ ਜਿਹਦੇ ਉੱਤੇ ਨਿਆਣੇ ਨਾ ਜਿਹੜੀਆਂ ਸਟ੍ਰਾਬੇਰੀਆਂ ਦੇ ਪੈਕਟ ਬਣਾ ਕੇ ਤੇ ਬੈਠੇ। ਤੇ ਮੈਂ ਕਿਹਾ ਵੀ ਸ਼ਾਇਦ ਪਤਾ ਨਹੀਂ ਕਿਉਂ ਇਹ ਬੱਚੇ ਇਹ ਕਿਉਂ ਬੈਠੇ ਆ। ਉਹ ਕਹਿੰਦੇ ਵੀ ਇਹਨਾਂ ਦੇ ਮਾਪੇ ਸਰਦੇ ਪੁੱਜਦੇ ਆ, ਇਹ ਨਹੀਂ ਕਿ ਇਹਨਾਂ ਨੂੰ ਕੋਈ ਲੋੜ ਆ ਵੀ ਇਸ ਤਰੀਕੇ ਦੇ ਨਾਲ ਇੱਥੇ ਸਟ੍ਰਾਬੇਰੀਆਂ ਵੇਚਣ ਤੇ ਇਹਨਾਂ ਨੇ ਪੜ੍ਹਾਈ ਸ਼ੁਰੂ ਕਰਨੀ, ਆਪਦੀ ਪੜ੍ਹਾਈ ਦਾ ਖਰਚਾ ਕੱਢਣਾ। ਮਾਪੇ ਸਰਦੇ ਪੁੱਜਦੇ ਆ, ਸਕੂਲ ਦੇ ਵਿੱਚ ਛੁੱਟੀਆਂ ਹੋਈਆਂ, ਪਰ ਇਹਨਾਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਜਾਵੇ, ਜ਼ਿੰਦਗੀ ਜਿਉਣ ਦੀ ਜਾਚ ਆਵੇ, ਪੈਸਾ ਕਿਵੇਂ ਕਮਾਇਆ ਜਾਂਦਾ, ਕਿਵੇਂ ਖਰਚ ਕਰਨਾ ਬਣਦਾ, ਕਿਵੇਂ ਸੋਸ਼ਲ ਤੌਰ ਦੇ ਉੱਤੇ ਵਿਚਰਨਾ, ਇਹ ਇਹਨਾਂ ਨੂੰ ਸਿਖਾਉਂਦੇ ਆ ਕਿ ਆਹ ਪੁੱਤ ਸਟ੍ਰਾਬੇਰੀਆਂ ਵਾਲੇ ਡੱਬੇ ਆ, ਆਪਦੇ ਵੇਚ ਕਮਾ ਤੇ ਪਾਕਟ ਮਨੀ ਲੈ ਲਾ। ਇਹ ਨੈਤਿਕਤਾ ਦਾ ਇੱਕ ਪਾਠ ਆ। ਹੋ ਸਕਦਾ ਉਹ ਇਹ ਗੱਲ ਕਹਿਣ ਵੀ ਪੁੱਤ ਮੇਰਾ ਰੋਂਦਾ, ਆਹ ਲੈ ਪੁੱਤ ਸੌ ਡਾਲਰ ਜੇਬ 'ਚ ਪਾ ਲਾ, ਮੇਰੇ ਸੋਹਣੇ ਪੁੱਤ ਨੂੰ ਆਹ ਚੀਜ਼ ਚਾਹੀਦੀ ਆ, ਪੁੱਤ ਆਹ ਲੈ ਪੰਜਾਹ ਡਾਲਰ ਜੇਬ 'ਚ ਪਾ ਲਾ, ਪਰ ਉਹ ਸਾਡੇ ਵਾਂਗੂ ਨਹੀਂ ਕਰਦੇ। ਇਹ ਇੱਕ ਚੰਗੀ ਗੱਲ ਆ। ਮੈਨੂੰ ਲੱਗਦਾ ਜੀ ਕਿ ਸਾਡੇ ਇੱਥੇ ਇਹਨਾਂ ਗੱਲਾਂ ਦੀ ਘਾਟ ਆ। ਚੰਗਿਆਈ ਵੀ ਸਾਰੇ ਪਾਸੇ ਆ, ਬੁਰਿਆਈ ਵੀ ਬਹੁਤ ਸਾਰੇ ਪਾਸੇ ਆ। ਜਿਵੇਂ ਕਿ ਚੱਠਾ ਸਾਹਿਬ ਨੇ ਕਿਹਾ ਵੀ ਅਸੀਂ ਇਹ ਬੇਨਤੀ ਕੀਤੀ ਜੀ ਕਿ ਨੈਤਿਕਤਾ ਦਾ ਪਾਠ ਸਕੂਲੀ ਵਿਸ਼ੇ ਵਿੱਚ ਲਾਗੂ ਕੀਤਾ ਜਾਵੇ। ਸਕੂਲੀ ਵਿਸ਼ਿਆਂ ਦੇ ਵਿੱਚ ਤਾਂ ਅੱਜ ਰੋਬੋਟ ਤਿਆਰ ਕੀਤੇ ਜਾਂਦੇ ਆ, ਸਕੂਲਾਂ ਦੇ ਵਿੱਚ ਅੱਜ ਰੋਬੋਟ ਤਿਆਰ ਹੁੰਦੇ ਆ। ਤੁਸੀਂ ਕਿਸੇ ਵੀ ਪਾਸੇ ਦੇਖ ਲਓ, ਮੈਨੂੰ ਤਾਂ ਕਦੇ ਲੱਗਦਾ ਨਹੀਂ ਕਿ ਭਾਈ ਆਪਾਂ ਚੰਗੇ ਮਨੁੱਖ ਦੇ ਲਈ ਕਿਸੇ ਦੇ ਗਲਤ ਚਪੇੜ ਵੱਜੀ ਹੋਵੇ। ਮੈਨੂੰ ਲੱਗਦਾ ਜੀ ਕਿ ਚਪੇੜ ਇਸ ਗੱਲ ਕਰਕੇ ਵੱਜਦੀ, ਹੁਣ ਤਾਂ ਜੇ ਚਪੇੜ ਵੀ ਵੱਜੇ ਤਾਂ ਧਰਨਾ ਲੱਗ ਜਾਂਦਾ ਵੈਸੇ, ਪਰ ਵੱਜਦੀ ਤਾਂ ਇਸ ਗੱਲ ਕਰਕੇ ਵੱਜਦੀ ਹੈ ਕਿ ਇਹ ਮੈਥ ਦੇ ਵਿੱਚ ਕਮੀ ਆ, ਇਹਦੀ ਸਾਇੰਸ ਦੇ ਵਿੱਚ ਕਮੀ ਆ, ਇਹ ਇੰਗਲਿਸ਼ ਦੇ ਵਿੱਚ ਪਿੱਛੇ ਰਹਿ ਗਿਆ। ਜੇਕਰ ਸਾਡੇ ਵਿੱਚ ਨੈਤਿਕਤਾ ਹੁੰਦੀ ਤਾਂ ਸ਼ੈਰੀਡਨ ਪਲਾਜ਼ਾ ਦੇ ਉੱਤੇ ਕੁੜੀਆਂ ਨਾ ਛੇੜੀਆਂ ਜਾਂਦੀਆਂ। ਜੇਕਰ ਸਾਡੇ ਵਿੱਚ ਨੈਤਿਕਤਾ ਹੁੰਦੀ ਤਾਂ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਕੈਨੇਡਾ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਅਸੀਂ ਉੱਥੇ ਬਦਤਮੀਜ਼ੀ ਵਾਲੀਆਂ ਅਸੀਂ ਗੱਡੀਆਂ ਜਿਹੜੀਆਂ ਹੱਥ ਛੱਡ ਕੇ ਨਾ ਚਲਾਉਂਦੇ, ਅਸੀਂ ਪੁਲਿਸ ਦੇ ਕੋਲੋਂ ਗੁੱਟ ਛੁਡਾ ਕੇ ਨਾ ਭੱਜਦੇ, ਅਸੀਂ ਬੇਸਮੈਂਟਾਂ ਦੇ ਵਿੱਚ ਗੰਦ ਨਾ ਪਾਉਂਦੇ। ਸਾਰੇ ਕਿਤੇ ਵੀ ਨਹੀਂ, ਪਰ ਕਾਂਗਿਆਰੀ ਹਰ ਥਾਂ ਦੇ ਉੱਤੇ ਹੁੰਦੀ ਆ। ਇਹਦਾ ਮਤਲਬ ਇਹ ਹੋਇਆ ਕਿ ਸੱਤ ਬੈਂਡ ਲੈ ਕੇ ਜਹਾਜ਼ ਦੀ ਤਾਕੀ ਨੂੰ ਹੱਥ ਪਾ ਕੇ ਬਾਹਰਲੇ ਮੁਲਕ ਦੇ ਵਿੱਚ ਪਹੁੰਚ ਕੇ ਇਹ ਜ਼ਰੂਰੀ ਨਹੀਂ ਕਿ ਸਾਨੂੰ ਨੈਤਿਕਤਾ ਦਾ ਪਾਠ ਵੀ ਆ ਜੇ। ਤੁਸੀਂ ਨੈਤਿਕਤਾ ਦੀ ਗੱਲ ਕੀਤੀ, ਤੁਹਾਡੇ ਕੋਲੋਂ ਅਸੀਂ ਬਹੁਤ ਕੁਝ ਸਿੱਖਾਂਗੇ ਵੀ, ਉਹ ਕਿਤਾਬ ਨੂੰ ਪੜ੍ਹਾਂਗੇ ਵੀ। ਚੀਮਾ ਸਾਹਿਬ ਦੇ ਕੋਲੋਂ ਮੈਂ ਬੜਾ ਕੁਝ ਅਬਜ਼ਰਵ ਕਰਦਾ, ਮਹਿਸੂਸ ਕਰਦਾ ਵੀ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਘਾਲਣਾ ਘਾਲੀ ਆ। ਤੁਸੀਂ ਸਾਰੇ ਹੀ ਬਹੁਤ ਚੰਗੇ ਹੋ, ਤੁਸੀਂ ਚੰਗੇ ਹੋ ਤਾਂ ਹੀ ਕਰਕੇ ਪੰਜਾਬੀ ਦੇ ਲਈ ਤੇ ਨੈਤਿਕਤਾ ਦੇ ਲਈ ਇਕੱਠੇ ਹੋਏ ਆ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਸਮਾਂ ਕਿਹਦੇ ਕੋਲੇ ਆ? ਅੱਜ ਦੇ ਸਮੇਂ ਦੇ ਵਿੱਚ ਮੈਨੂੰ ਬੜਾ ਚੰਗਾ ਲੱਗਾ, ਕਿਸੇ ਨੇ ਵੀ ਆਪਣੇ ਹੱਥ ਦੇ ਵਿੱਚ ਮੋਬਾਈਲ ਫੜ ਕੇ ਇਉਂ ਜੇ ਨਹੀਂ ਕਰਦਾ। ਤੇ ਨੈਤਿਕਤਾ ਤਾਂ ਇਹ ਵੀ ਗੱਲ ਕਹਿੰਦੀ ਹੈ ਕਿ ਜਦੋਂ ਸਾਡੇ ਕੋਲੇ ਕੋਈ ਇੰਟਰਵਿਊ ਲਈ ਆਉਂਦਾ ਤੇ ਜੇਕਰ ਇੰਟਰਵਿਊ ਕਰਨ ਵਾਲਾ ਐਨਕਾਂ ਜਿਹੀਆਂ ਲਾ ਕੇ ਕਾਲੀਆਂ ਜਿਹੀਆਂ ਤੇ ਗੋਡੇ ਤੋਂ ਪਾਟੀ ਪੈਂਟ ਜੀ ਹੋਵੇ ਤੇ ਐਂ ਜੇ ਕਰੀ ਜਾਵੇ, ਮੈਂ ਕਹਿੰਦਾ ਆਪਾਂ ਫਿਰ ਫੇਰ ਕਿਸੇ ਨੇ ਕਰ ਲੈਂਦੇ ਆ। ਅੱਜ ਹੋ ਸਕਦਾ ਵੀ ਨੈਤਿਕਤਾ ਤੇਰੀ ਇਹ ਗੱਲ ਕਹਿੰਦੀ ਹੋਵੇ ਵੀ ਆਹ ਕੰਮ ਜ਼ਰੂਰੀ ਆ। ਮਤਲਬ ਇਹ ਆ ਕਿ ਸਾਨੂੰ ਸਮਾਜ ਦੇ ਵਿੱਚ ਵਿਚਰਨ ਦੇ ਬਾਰੇ, ਜੀਵਨ ਜਾਂਚ ਦੇ ਬਾਰੇ ਤੇ ਸਭ ਕੁਝ ਦੇ ਬਾਰੇ ਸਾਨੂੰ ਨੈਤਿਕਤਾ ਸਮਝਾਉਂਦੀ ਹੈ, ਜਿਹੜੀ ਕਿ ਸਾਡੇ ਘਰ ਦੇ ਵਿੱਚੋਂ ਮਨਫੀ ਹੋ ਗਈ ਆ। ਪਹਿਲਾਂ ਸਾਡੀ ਮਾਂ ਦੇ ਕੋਲੇ ਨੈਤਿਕਤਾ ਹੋਣੀ ਚਾਹੀਦੀ ਹੈ ਕਿ ਮੈਂ ਆਪਣੇ ਧੀ ਪੁੱਤ ਨੂੰ ਕਿਸ ਤਰੀਕੇ ਦੇ ਨਾਲ ਜੋੜ ਕੇ ਰੱਖਣਾ ਸਮਾਜ ਨਾਲ, ਸਰੋਕਾਰਾਂ ਦੇ ਨਾਲ। ਉਸ ਤੋਂ ਬਾਅਦ ਧੀ ਪੁੱਤ ਦੇ ਅੰਦਰ ਜਿਹੜੀ ਜੋਤ ਜਗਾਵਾਂਗੇ ਉਹ ਅੱਗੇ ਤੋਂ ਅੱਗੇ ਵਧੂਗੀ। ਸਾਡੇ ਵਿੱਚੋਂ ਆਹ ਚੀਜ਼ਾਂ ਮਨਫੀ ਹੋ ਗਈਆਂ। ਵੈਸੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਗੱਲ ਚੱਲਦੀ ਆ ਕਿ ਗੁਰੂ ਨਾਨਕ ਸਾਹਿਬ ਜੀ ਨੂੰ ਫੇਰ ਮੁੜ ਕੇ ਆਉਣਾ ਚਾਹੀਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਫੇਰ ਆਉਣਾ ਚਾਹੀਦਾ, ਗੁਰੂ ਗੋਬਿੰਦ ਸਿੰਘ ਜੀ ਤੁਸੀਂ ਫੇਰ ਆਓ। ਅਸੀਂ ਤਾਂ ਜਿਉਂ ਤੜਕੇ ਉੱਠਦੇ ਸਾਡੇ ਤਾਂ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਆ, ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ। ਪਰ ਮੈਂ ਇਹ ਗੱਲ ਕਹਿਣਾ ਹੁੰਦਾ, ਗੁਸਤਾਖੀ ਲਈ ਮਾਫੀ, ਕਿ ਗੁਰੂ ਨਾਨਕ ਸਾਹਿਬ ਜੀ ਨੂੰ ਬਿਲਕੁਲ ਨਹੀਂ ਆਉਣਾ ਚਾਹੀਦਾ।
ਗੁਰੂ ਨਾਨਕ ਸਾਹਿਬ ਜੀ ਨੂੰ ਅੱਧੇ ਘੰਟੇ ਵਾਸਤੇ ਵੀ ਨਹੀਂ ਆਉਣਾ ਚਾਹੀਦਾ। ਜੇਕਰ ਉਹ ਇੱਥੇ ਆ ਗਏ, ਉਹਨਾਂ ਨੇ ਉਸ ਲੁਕਾਈ ਨੂੰ ਦੇਖ ਕੇ ਜਿਹਨੂੰ ਅਕਲ ਦਾ ਪਾਠ ਪੜ੍ਹਾਇਆ ਸੀ ਬਹੁਤ ਮਸੋਸੇ ਜਾਣਾ। ਜੇਕਰ ਉਹ ਇੱਥੇ ਆ ਗਏ, ਜਿੰਨਾ ਅਸੀਂ ਵਾਤਾਵਰਨ ਦੇ ਵਿੱਚ ਜ਼ਹਿਰਾਂ ਘੋਲੀਆਂ, ਸ਼ਾਇਦ ਉਹਨਾਂ ਦਾ ਦਮ ਘੁੱਟ ਜੇ। ਜੇਕਰ ਉਹ ਇੱਥੇ ਆ ਗਏ, ਹੋ ਸਕਦਾ ਜਿਹੜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲੀ ਗੱਲ ਕੀਤੀ ਆ, ਉਹ ਧਰਤੀ ਦਾ ਹਾਲ ਵੇਖ ਕੇ, ਪਾਣੀ ਦਾ ਬੁਰਾ ਹਾਲ ਦੇਖ ਕੇ ਤੇ ਮੋਢੇ ਦੇ ਉੱਤੇ ਜਿਹੜਾ ਕਿਹੜਾ ਕੁਹਾੜਾ ਲਈ ਫਿਰਦਾ, ਉਹਨਾਂ ਨੂੰ ਇਸ ਗੱਲ ਦਾ ਦੁੱਖ ਹੋਵੇ। ਜੇਕਰ ਇਸ ਮਨੁੱਖ ਦੀ ਗੱਲ ਮੈਂ ਕੀਤੀ ਸੀ, ਜੇਕਰ ਉਹ ਇੱਥੇ ਆ ਗਏ ਤਾਂ ਹੋ ਸਕਦਾ ਸੋਸ਼ਲ ਮੀਡੀਆ ਦੇ ਉੱਤੇ ਜਿਹਨਾਂ ਨੇ ਨਕਲੀ ਫੇਸਬੁੱਕ ਆਈਡੀਆਂ ਬਣਾਈਆਂ, ਉਹ ਇਹ ਗੱਲ ਕਹਿਣ ਕਿ ਗੁਰੂ ਸਾਹਿਬ ਤੁਸੀਂ ਤਾਂ ਉਦਾਸੀਆਂ ਕੀਤੀਆਂ ਹੀ ਨਹੀਂ, ਜੇ ਕੀਤੀਆਂ ਤਾਂ ਲੋਕੇਸ਼ਨ ਭੇਜੋ, ਲਾਈਵ ਲੋਕੇਸ਼ਨ ਭੇਜੋ। ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਇਹ ਵਰਤਾਰਾ ਹੋ ਗਿਆ, ਪਰ ਚੰਗਿਆਈ ਵੀ ਨਹੀਂ ਮਰੀ ਤੇ ਬੁਰਿਆਈ ਵੀ ਜਿਉਂਦੀ ਆ। ਤੁਸੀਂ ਚੰਗਿਆਂ ਦੇ ਬਾਰੇ ਸੋਚਦੇ ਹੋ, ਤੁਹਾਡੇ ਅੰਦਰ ਚੰਗਿਆਈ ਦੀ ਜੋਤ ਜਗਦੀ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਚੀਮਾ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਇੰਨੇ ਸੋਹਣੇ ਭੈਣਾਂ ਵੀਰਾਂ ਦੇ ਨਾਲ ਮਿਲਣ ਦਾ ਮੌਕਾ ਦਿੱਤਾ। ਤੁਸੀਂ ਪ੍ਰਾਈਮ ਏਸ਼ੀਆ ਟੀਵੀ ਨੂੰ ਬਹੁਤ ਮੁਹੱਬਤ ਕਰਦੇ ਹੋ, ਸਾਰਿਆਂ ਨੇ ਸਾਨੂੰ ਦੱਸਿਆ ਇੱਥੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।